ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਮੈਂ Anupinder Kaur ਅੱਜ ਐਕਸਪਲੋਰ ਕਰਨ ਜਾ ਰਹੀ ਹਾਂ ਚਾਰ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਅਤੇ ਕਰਮਾਂ ਵਾਲੀ ਧਰਤੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ 1 ਲੱਖ ਜਪਜੀ ਸਾਹਿਬ ਦੇ ਪਾਠ ਕੀਤੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਥਾਨ ਦੀ ਤੁਲਨਾ ਅਨੰਦਪੁਰ ਸਾਹਿਬ ਜੀ ਨਾਲ ਕੀਤੀ। ਬਠਿੰਡੇ ਤੋਂ 15 ਕਿਲੋਮੀਟਰ ਦੂਰੀ ਤੇ ਗੁਰੂ ਗੋਬਿੰਦ ਸਿੰਘ ਮਾਰਗ ਤੇ ਸਥਿਤ ਹੈ ਗੁਰਦੁਆਰਾ ਲੱਖੀ ਜੰਗਲ ਜਾਂ ਲੱਖੀਸਰ ਸਾਹਿਬ। ਅੱਜ ਤਰੀਕ 14 ਮਈ 2024 ਹੈ, ਸੰਗਰਾਂਦ ਦਾ ਦਿਨ ਹੈ। ਤਾਂ ਆਓ ਚੱਲਦੇ ਹਾਂ ਦਰਸ਼ਨ ਕਰਨ ਗੁਰੂ ਘਰ ਦੇ। ਸਵੇਰੇ 7 ਵਜੇ ਹੀ ਘਰੋਂ ਚੱਲ ਪਈ, ਕਿਉਂਕਿ ਗਰਮੀ ਦਾ ਸਮਾਂ ਚੱਲ ਰਿਹਾ ਹੈ। ਸੜਕ ਸਿਵੀਆਂ ਪਿੰਡ ਵਿੱਚ ਦੀ ਹੋ ਕੇ ਮਹਿਮਾ ਸਰਜਾ ਨੂੰ ਚੱਲੀ ਹੈ। ਸ਼ਹਿਰ ਦੇ ਰੌਲੇ ਰੱਪੇ ਵਾਲੀ ਜ਼ਿੰਦਗੀ ਤੋਂ ਅੱਕੇ ਜੇ ਪਏ ਹਾਂ। ਅੱਜ ਖੇਤਾਂ ਵਿੱਚ ਸ਼ਾਂਤੀ ਮਹਿਸੂਸ ਹੋ ਰਹੀ ਹੈ। ਗੁਰੂ ਘਰ ਵੀ ਖੇਤਾਂ ਦੇ ਵਿਚਕਾਰ ਹੈ, ਨਾਲ ਹੈ ਲੱਖੀ ਜੰਗਲ ਪਿੰਡ। 25 ਮਿੰਟਾਂ ਵਿੱਚ ਪਹੁੰਚ ਗਈ ਮੈਂ ਬਠਿੰਡੇ ਤੋਂ ਗੁਰਦੁਆਰਾ ਲੱਖੀ ਜੰਗਲ ਸਾਹਿਬ। ਇਹ ਗੁਰੂ ਘਰ ਵਿੱਚ ਛਾਉਣੀ ਨਿਹੰਗ ਸਿੰਘਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀ ਹੈ। ਮੱਥਾ ਟੇਕ ਕੇ ਜਪਜੀ ਸਾਹਿਬ ਦਾ ਪਾਠ ਕੀਤਾ। ਬਾਬਾ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਅਤੇ ਸਰੀਰ ਅਤੇ ਰੂਹ ਦਰਸ਼ਨ ਦੀਦਾਰੇ ਕਰਨ ਨਾਲ ਆਨੰਦਮਈ ਹੋ ਗਈ। ਸੋਚ ਰਹੀ ਹਾਂ ਕਿ ਗੁਰੂ ਨਾਨਕ ਜੀ ਆਏ ਸਨ ਤਾਂ ਉਦੋਂ ਕਿਹੋ ਜਿਹਾ ਮਾਹੌਲ ਹੋਵੇਗਾ, ਇਸ ਜਗ੍ਹਾ ਦੀ ਕਿਹੋ ਜਿਹੀ ਜੀਵਨ ਸ਼ੈਲੀ ਹੋਵੇਗੀ। ਗੁਰੂ ਸਾਹਿਬਾਨ ਦੇ ਚਰਨ ਪਏ ਤਾਂ ਸਭ ਕੁਝ ਚੰਗਾ ਹੀ ਹੋਵੇਗਾ। ਇਤਿਹਾਸਕਾਰ ਦੱਸਦੇ ਹਨ ਕਿ ਇਸ ਜਗ੍ਹਾ ਤੇ ਲੱਖੀ ਨਾਮ ਦਾ ਫਕੀਰ ਤਪੱਸਿਆ ਕਰਿਆ ਕਰਦਾ ਸੀ ਤੇ ਜਦੋਂ ਗੁਰੂ ਨਾਨਕ ਜੀ ਮੱਕੇ ਤੋਂ ਪੰਜਾਬ ਵੱਲ ਆਏ ਤਾਂ ਇਸ ਜਗ੍ਹਾ ਤੇ ਗੁਰੂ ਜੀ ਲੱਖੀ ਫਕੀਰ ਨੂੰ ਮਿਲੇ ਤੇ ਉਸ ਦੀ ਤਪੱਸਿਆ ਤੋਂ ਖੁਸ਼ ਹੋ ਕੇ ਲੱਖੀ ਨੂੰ ਵਰ ਦਿੱਤਾ ਕਿ ਇਹ ਜਗ੍ਹਾ ਤੇ ਤੇਰਾ ਨਾਮ ਸਦਾ ਚੱਲਦਾ ਰਹੇਗਾ ਤੇ ਤੇਰੇ ਨਾਮ ਤੇ ਹੀ ਇਹ ਨਗਰ ਵਸੇਗਾ।
ਇਸ ਜਗ੍ਹਾ ਤੇ ਹੀ ਗੁਰੂ ਨਾਨਕ ਦੇਵ ਜੀ ਨੇ 1 ਲੱਖ ਜਪਜੀ ਸਾਹਿਬ ਦੇ ਪਾਠ ਕੀਤੇ। ਪੂਰਨਮਾਸ਼ੀ ਵਾਲੇ ਦਿਨ ਇੱਥੇ ਆ ਕੇ ਸੰਗਤਾਂ ਜਪਜੀ ਸਾਹਿਬ ਦਾ ਪਾਠ ਕਰਦੀਆਂ ਹਨ ਅਤੇ ਗੁਰੂ ਘਰੋਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਗੁਰੂ ਹਰਗੋਬਿੰਦ ਜੀ ਇੱਥੇ ਉਸ ਸਮੇਂ ਆਏ ਜਦੋਂ ਚੰਦੂ ਪਾਪੀ ਨੂੰ ਬੰਨ੍ਹ ਕੇ ਦਿੱਲੀ ਤੋਂ ਲਾਹੌਰ ਲੈ ਕੇ ਜਾ ਰਹੇ ਸੀ। ਇਸ ਜਗ੍ਹਾ ਤੇ ਛੇਵੇਂ ਗੁਰੂ ਸਾਹਿਬਾਨ ਨੇ ਆਰਾਮ ਕੀਤਾ। ਉਹ ਰੁੱਖ ਅੱਜ ਵੀ ਮੌਜੂਦ ਨੇ ਜਿੱਥੇ ਚੰਦੂ ਨੂੰ ਬੰਨ੍ਹਿਆ ਸੀ। ਸੱਤਵੇਂ ਪਾਤਸ਼ਾਹ ਇੱਥੇ ਕਈ ਦਿਨ ਰਹੇ। ਇਹ ਜਗ੍ਹਾ ਇੱਕ ਤਰ੍ਹਾਂ ਦੀ ਠਹਿਰ ਦਾ ਕੰਮ ਵੀ ਕਰਦੀ ਸੀ। ਜੰਗਲ ਤੇ ਟਿੱਬਿਆਂ ਦੇ ਵਿਚਕਾਰਲਾ ਇਲਾਕਾ ਸੀ। ਦੁਸ਼ਮਣ ਤੋਂ ਵੀ ਸੁਰੱਖਿਅਤ ਸੀ ਇਹ ਸਥਾਨ। ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਖਿਦਰਾਣੇ ਦੀ ਜੰਗ ਤੋਂ ਬਾਅਦ ਇਸ ਜਗ੍ਹਾ ਤੇ ਖਾਲਸੇ ਦਾ ਵੱਡਾ ਇਕੱਠ ਕੀਤਾ, ਕਵੀ ਦਰਬਾਰ ਲਗਾਏ। ਗੁਰੂ ਜੀ ਨੇ ਇੱਥੇ ਹੀ ਸੋਮੇ ਦੀਆਂ ਮੱਝਾਂ ਦੇ ਦੁੱਧ ਦੀ ਪਰਖ ਕੀਤੀ ਸੀ। ਇੱਕ ਦਿਨ ਉਹ ਕਾਲੀ ਮੱਝ ਦਾ ਦੁੱਧ ਲੈ ਕੇ ਗੁਰੂ ਜੀ ਦੇ ਕੋਲ ਗਿਆ, ਕਿਉਂਕਿ ਸੋਮਾ ਹਰ ਰੋਜ਼ ਬੂਰੀ ਮੱਝ ਦਾ ਦੁੱਧ ਲੈ ਕੇ ਹੀ ਜਾਂਦਾ ਸੀ, ਪਰ ਪਰਖ ਕਰਨਾ ਚਾਹੁੰਦਾ ਸੀ ਕਿ ਗੁਰੂ ਜੀ ਨੂੰ ਪਤਾ ਲੱਗਦਾ ਹੈ ਜਾਂ ਨਹੀਂ। ਤਾਂ ਗੁਰੂ ਜੀ ਨੇ ਅੱਗੋਂ ਸੋਮੇ ਨੂੰ ਕਿਹਾ, ਤੂੰ ਪਰਖ ਕਰਨਾ ਚਾਹੁੰਦਾ ਸੋਮਿਆ? ਤਾਂ ਸੋਮਾ ਸਭ ਕੁਝ ਸਮਝ ਗਿਆ ਤੇ ਗੁਰੂ ਦਾ ਸਿੱਖ ਬਣ ਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਕੁੱਲ ਤਿੰਨ ਜਗ੍ਹਾ ਤੇ ਕਵੀ ਦਰਬਾਰ ਲਗਾਏ ਸਨ। ਇੱਕ ਅਨੰਦਪੁਰ ਸਾਹਿਬ ਵਿਖੇ, ਦੂਜਾ ਪਾਉਂਟਾ ਸਾਹਿਬ ਜੀ ਵਿਖੇ ਅਤੇ ਤੀਜਾ ਲੱਖੀ ਜੰਗਲ ਵਿਖੇ। ਬਹੁਤ ਵੱਡਾ ਇਤਿਹਾਸ ਹੈ ਇਸ ਜਗ੍ਹਾ ਦਾ। ਗੁਰੂ ਗੋਬਿੰਦ ਮਹਾਰਾਜ ਜੀ ਨੇ ਇਸ ਜਗ੍ਹਾ ਦੀ ਤੁਲਨਾ ਅਨੰਦਪੁਰ ਸਾਹਿਬ ਨਾਲ ਕੀਤੀ। ਗੁਰੂ ਜੀ ਦੇ ਬੋਲ ਸਨ ਕਿ ਜੋ ਆਨੰਦ ਮੈਨੂੰ ਅਨੰਦਪੁਰ ਸਾਹਿਬ ਵਿਖੇ ਮਿਲਦਾ ਹੈ, ਉਹੀ ਆਨੰਦ ਮੈਨੂੰ ਇੱਥੇ ਆ ਕੇ ਮਿਲਦਾ ਹੈ।
ਇਸ ਜਗ੍ਹਾ ਤੋਂ ਜਾਣ ਸਮੇਂ ਗੁਰੂ ਜੀ ਨੇ ਦਾਤਨ ਦੇ ਚਾਰ ਟੁਕੜੇ ਕਰਕੇ ਧਰਤੀ ਵਿੱਚ ਗੱਡ ਦਿੱਤੇ। ਤੇ ਹੁਣ ਮੈਂ ਚੱਲੀ ਹਾਂ ਦਰਸ਼ਨ ਕਰਨ ਉਸ ਪੁਰਾਤਨ ਦਰਖਤ ਦੇ, ਜੋ ਅੱਜ ਵੀ ਗੁਰਦੁਆਰਾ ਸਾਹਿਬ ਦੇ ਮੁੱਖ ਦੁਆਰ ਦੇ ਸਾਹਮਣੇ ਮੌਜੂਦ ਹਨ। ਫਲਾਈ ਨਾਮ ਦਾ ਇਹ ਦਰਖਤ ਹੈ, ਧਰਤੀ ਤੇ ਬਹੁਤ ਹੀ ਲੰਬਾ ਚੌੜਾ ਵਿਛਿਆ ਹੋਇਆ ਹੈ। ਤੁਸੀਂ ਇਸ ਪਵਿੱਤਰ ਦਰਖਤ ਦੇ ਦਰਸ਼ਨ ਕਰ ਸਕਦੇ ਹੋ। ਨਿਹੰਗ ਸਿੰਘਾਂ ਦੇ ਘੋੜੇ ਬਹੁਤ ਸੋਹਣੇ ਆ। ਇਹ ਸ਼ਾਨਦਾਰ ਅਤੇ ਵਫਾਦਾਰ ਜਾਨਵਰ ਹਨ, ਇਨਸਾਨ ਦੇ ਦੋਸਤ। ਘੋੜਿਆਂ ਦਾ ਇਨਸਾਨੀ ਇਤਿਹਾਸ ਵਿੱਚ ਵਾਰ-ਵਾਰ ਤੇ ਹਰ ਜਗ੍ਹਾ ਤੇ ਜ਼ਿਕਰ ਆਉਂਦਾ ਹੈ। ਹੁਣ ਮੈਂ ਨਿਹੰਗ ਸਿੰਘਾਂ ਦੇ ਗੁਰੂ ਘਰ ਦੇ ਵਾੜੇ ਵਿੱਚ ਖੜੀਆਂ ਮੱਝਾਂ ਵੇਖੀਆਂ, ਕਾਲੀਆਂ ਤੇ ਭੂਰੀਆਂ। ਦਿਨ ਕਰਮਾਂ ਵਾਲਾ ਚੜ੍ਹਿਆ ਸੀ ਜੋ ਇਸ ਮਹਾਨ ਸਥਾਨ ਦੇ ਦਰਸ਼ਨ ਪ੍ਰਾਪਤ ਹੋਏ। ਵਾਹਿਗੁਰੂ ਜੀ। 11 ਵੱਜ ਗਏ, ਹੁਣ ਮੈਂ ਚੱਲੀ ਆਂ ਘਰ ਨੂੰ ਵਾਪਸ। ਗੁਰੂ ਗੋਬਿੰਦ ਸਿੰਘ ਮਾਰਗ ਤੇ ਸਥਿਤ ਗੁਰਦੁਆਰਾ ਲੱਖੀ ਜੰਗਲ ਸਾਹਿਬ ਤੋਂ ਮੈਂ Anupinder Kaur ਤੁਹਾਡਾ ਮੇਰੇ ਇਸ ਵਲੌਗ ਨੂੰ ਦੇਖਣ ਲਈ ਧੰਨਵਾਦ ਕਰਦੀ ਹਾਂ। ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਲਈ ਬਣੇ ਰਹਿਣਾ ਮੇਰੇ ਇਸ ਚੈਨਲ ਨਾਲ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਜੀ।